ਪਹਿਲਾਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਮੁੱਚੇ ਨਗਰ ਪਿੰਡ ਪੱਤੋ ਹੀਰਾ ਸਿੰਘ ਦੇ ਵਿੱਚ ਪਹੁੰਚੀ ਹੋਈ ਸਮੂਹ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਅਤੇ ਮੇਰੇ ਨਗਰ ਦੇ ਸਾਰੇ ਹੀ ਬਹੁਤ ਹੀ ਸਤਿਕਾਰਯੋਗ ਆਗੂ, ਜੋ ਕਿ ਦਰਜਾ ਬਦਰਜਾ ਆਗੂ, ਸਮੁੱਚੇ ਅਹੁਦੇਦਾਰ ਸਾਹਿਬਾਨ, ਸਾਰਿਆਂ ਨੂੰ ਅਸੀਂ ਅੱਜ ਮੌਜੂਦਾ ਮੈਂਬਰ ਕੱਕੂ ਸਿੰਘ ਜੀ ਅੰਕਲ, ਉਹਨਾਂ ਦੇ ਗ੍ਰਹਿ ਵਿਖੇ ਅਮਨਾ ਸਿੰਘ ਜੀ ਮੈਂਬਰ, ਜਿਨ੍ਹਾਂ ਨੂੰ ਕਿ ਅੱਜ ਅਸੀਂ ਸਾਰੇ ਹੀ ਭਰਾ ਪਿੰਡ ਦੇ ਵਿੱਚ ਇਕਾਈ ਪ੍ਰਧਾਨ ਲਗਾ ਰਹੇ ਹਾਂ ਸਮੁੱਚੀ ਲੀਡਰਸ਼ਿਪ ਵੱਲੋਂ, ਸਮੁੱਚੀ ਏਕਤਾ ਦੇ ਨਾਲ, ਪਿੰਡ ਦੇ ਨਗਰ ਦੇ ਸਹਿਯੋਗ ਦੇ ਨਾਲ। ਅਤੇ ਸਾਡੇ ਵਿੱਚ ਪਹੁੰਚੇ ਹੋਏ ਨੇ ਹਲਕੇ ਦੀ ਸ਼ਾਨ, ਹਰਮਨ ਪਿਆਰੇ ਨੇਤਾ, ਬਹੁਤ ਹੀ ਮਿਹਨਤੀ ਅਤੇ ਦੁੱਖ ਸੁੱਖ ਦੇ ਭਾਈਵਾਲ ਸਰਦਾਰ ਭੁਪਿੰਦਰ ਸਿੰਘ ਜੀ ਸਾਹੋਕੇ ਸਾਹਿਬ ਅਤੇ ਨਾਲ ਸਾਡੇ ਬਲਾਕ ਦੇ ਪ੍ਰਧਾਨ ਰੁਪਿੰਦਰ ਸਿੰਘ ਜੀ ਦੀਨਾ ਸਾਹਿਬ ਅਤੇ ਜਸਪਾਲ ਸਿੰਘ ਜੀ ਗੋਰੀ ਬਾਈ ਜੀ, ਪ੍ਰਧਾਨ ਕਿਸਾਨ ਸੈੱਲ ਬਲਾਕ ਨਿਹਾਲ ਸਿੰਘ ਵਾਲਾ, ਇੰਦਰਜੀਤ ਸਿੰਘ ਜੀ ਬਾਰੇਵਾਲਾ, ਬਲਾਕ ਮੀਤ ਪ੍ਰਧਾਨ ਹਲਕਾ ਨਿਹਾਲ ਸਿੰਘ ਵਾਲਾ ਅਤੇ ਦੀਨਾ ਸਾਹਿਬ ਤੋਂ ਪਹੁੰਚੇ ਹੋਏ ਨੇ ਬਾਈ ਆਪਣੇ ਸਾਰੇ ਯੋਧੇ ਸਿੰਘ ਵਰਗੇ, ਹੋਰ ਵੀ ਸਾਰੀ ਲੀਡਰਸ਼ਿਪ ਅਤੇ ਸਾਰਿਆਂ ਦੀ ਹਾਜ਼ਰੀ ਲਵਾਉਂਦੇ ਆ। ਅਤੇ ਅਸੀਂ ਅੱਜ ਸ਼ੁਰੂ ਕਰਨ ਲੱਗੇ ਆ ਜੋ ਪ੍ਰੋਗਰਾਮ ਆ, ਜੋ ਆਪਣਾ ਲੀਕਾ ਹੋਇਆ ਹੈ, ਉਹਨਾਂ ਦੇ ਵਿੱਚ ਸਾਡੇ ਨਗਰ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੀ ਪੰਚਾਇਤ ਦਾ, ਸਰਪੰਚ ਹਰਵਿੰਦਰ ਸਿੰਘ ਜੀ ਹੈਪੀ ਵੀਰ ਅਤੇ ਸਾਬਕਾ ਸਰਪੰਚ ਬਾਈ ਅਮਰਜੀਤ ਸਿੰਘ ਜੀ, ਪ੍ਰਧਾਨ ਪੱਪੂ ਬਾਈ ਜੀ, ਕੁਲਜੀਤ ਸਿੰਘ ਜੀ ਪੱਪੂ, ਨਿਰਮਲ ਸਿੰਘ ਜੀ ਨਿੰਮਾ, ਸੀਰਾ ਬਾਈ, ਗੋਰੀ ਬਾਈ, ਹੋਰ ਵੀ ਜਿਹੜੀ ਆਪਣੇ ਮੈਂਬਰਸ਼ਿਪ ਆ, ਸਮੁੱਚੀ ਪੰਚਾਇਤ, ਉਹਨਾਂ ਦੇ ਨਾਂ ਸਾਰਿਆਂ ਦੇ ਲਿਖੇ ਹੋਏ ਨੇ ਅਤੇ ਦਰਜਾ ਵੀ ਦਰਜਾ ਅਸੀਂ ਇਸੇ ਤਰ੍ਹਾਂ ਹਾਜ਼ਰੀ ਲਵਾਉਂਦੇ ਰਵਾਂਗੇ। ਤੇ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਆਪਣਾ ਜੋ ਨਗਰ ਆ, ਕਾਂਗਰਸ ਦਾ ਗੜ੍ਹ ਮੰਨਿਆ ਗਿਆ ਪਿੰਡ ਪੱਤੋ ਹੀਰਾ ਸਿੰਘ ਦਾ। ਅੱਗੇ ਵੀ ਦੇਖੋ ਤੁਸੀਂ, ਪਹਿਲਾਂ ਵਾਲੀ ਇਲੈਕਸ਼ਨ ਜਿਹੜੀ ਹੋਈ ਆ, ਸਾਰੇ ਪਿੰਡਾਂ ਦੇ ਵਿੱਚ ਹਨੇਰੀ ਸੀ ਇਲੈਕਸ਼ਨ ਦੇ ਵਿੱਚ ਗੰਨੇ ਵਾਲਿਆਂ ਦੀ ਸਰਕਾਰ ਦੀ, ਅਤੇ ਫਿਰ ਵੀ ਆਪਣਾ ਪਿੰਡ ਬਲਾਕ ਦੇ ਬਹੁਤ ਹੀ ਵਧੀਆ ਸਤਰ ਤੇ ਰਿਹਾ। ਉਹ ਪਿੰਡਾਂ ਦੇ ਵਿੱਚੋਂ ਰਿਹਾ ਜਿਨ੍ਹਾਂ ਦੇ ਵਿੱਚ ਵੋਟ ਵਧੀ ਆ, ਪੱਤੋ ਪਿੰਡ ਸੀ। ਅਤੇ ਜੋ ਅੱਜ ਆਪਾਂ ਇੱਕ ਮਕਸਦ ਲਈ ਇਕੱਠੇ ਹੋਏ ਆ ਕਿ ਅਸੀਂ ਸਾਰੇ ਇਕਜੁੱਟ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨ ਨੂੰ ਬਣਾ ਕੇ, ਪ੍ਰਧਾਨ ਨਹੀਂ ਬਣਾਉਣਾ, ਅਸੀਂ ਆਪ ਵੀ ਮੂਹਰੇ ਲਾ ਕੇ ਖੁਦ ਮੇਰੀ ਵੀ ਜ਼ਿੰਮੇਵਾਰੀ ਹੈ ਕਿ ਮੈਂ ਇੱਕ ਚੰਗਾ ਕਾਂਗਰਸ ਪਾਰਟੀ ਦਾ ਵਰਕਰ ਹੋਣ ਦੇ ਨਾਲ ਨਾਲ ਕੇ ਪਿੰਡ ਦੇ ਵਿੱਚ ਵਧੀਆ ਵਰਕਰੀ ਹੋਰ ਕਰੂੰਗਾ, ਕਿਉਂਕਿ ਇਹ ਸਾਡੇ ਸਾਰਿਆਂ ਦੇ ਲਈ ਸ਼ਾਨ ਵਾਲੀ ਗੱਲ ਆ ਕਿ ਅੱਜ ਸਾਰੇ ਸਾਡੇ ਗਰੁੱਪ ਜਿੰਨੇ ਵੀ ਬਣੇ ਹੋਏ ਕਾਂਗਰਸ ਪਾਰਟੀ ਦੇ, ਸਾਰੇ ਹੀ ਇੱਕ ਮੰਚ ਤੇ ਖੜੇ ਹੋ ਕੇ ਅੱਜ ਅਸੀਂ ਇਹ ਟੀਮ ਬਣਾ ਰਹੇ ਹਾਂ ਅਤੇ ਟੀਮ ਬਣਾ ਕੇ ਅਤੇ ਅਸੀਂ ਬਲਾਕ ਦੇ ਵਿੱਚੋਂ ਪਹਿਲ ਦੇ ਆਧਾਰ ਤੇ ਕੰਮ ਕਰਨ ਦੇ ਵਿੱਚ ਸਥਿਰਤਾ ਪ੍ਰਾਪਤ ਕਰਾਂਗੇ। ਸਾਡਾ ਮਾਣ ਤੇ ਸਾਡੇ ਹਲਕਾ ਇੰਚਾਰਜ ਜੀ ਨੂੰ ਇੱਕ ਖੁਸ਼ੀ ਦੇ ਪਾਤਰ ਅਸੀਂ ਇਹ ਸੁਨੇਹਾ ਘੱਲਾਂਗੇ। ਅਤੇ ਜੋ ਤੁਹਾਡੇ ਵਿੱਚ ਰਹਿ ਗਿਆ, ਸਾਡੇ ਵਿੱਚ ਜਾਂ ਕਮੀਆਂ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹ ਕੱਟ ਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਅੱਗੇ ਵਧਾਂਗੇ। ਤੇ ਵਧਣ ਦੇ ਨਾਲ ਨਾਲ ਜਿੰਨੇ ਵੀ ਸਾਡੇ ਕਾਂਗਰਸੀ ਵਰਕਰ ਪੁਰਾਣੇ ਨੇ, ਨਵੇਂ ਨੇ, ਅਸੀਂ ਉਹਨਾਂ ਨੂੰ ਨਾਲ ਲੈ ਕੇ ਮੂਹਰੇ ਲਾ ਕੇ ਤੁਰਾਂਗੇ, ਤਾਂ ਜੋ ਕਿ ਕਿਉਂਕਿ ਜਿਹੜੀਆਂ ਆਉਣ ਵਾਲੀਆਂ 2027 ਦੀਆਂ ਜਾਂ ਕੋਈ ਹੋਰ ਇਲੈਕਸ਼ਨਾਂ, ਬਲਾਕ ਸੰਮਤੀ ਦੀਆਂ ਇਲੈਕਸ਼ਨਾਂ, ਅਸੀਂ ਇਹ ਸੀਟਾਂ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ। ਅਤੇ ਸਾਡੇ ਪ੍ਰਧਾਨ ਤਿੰਦਰ ਸਿੰਘ ਜੀ ਦੀਨਾ ਸਾਹਿਬ ਬਹੁਤ ਹੀ ਮਿਹਨਤੀ ਅਤੇ ਹਰ ਵਕਤ ਸਾਡੇ ਨਾਲ ਰਾਏ ਮਸ਼ਵਰਾ ਕਰਕੇ ਚੱਲਦੇ ਰਹਿੰਦੇ ਨੇ। ਅੱਜ ਬੜਾ ਹੀ ਵਧੀਆ ਭਾਗਾਂ ਵਾਲਾ ਦਿਨ ਆ ਕਿ ਸਾਨੂੰ ਨਵਾਂ ਇੱਕ ਨੌਜਵਾਨ ਭਰਾ ਅਮਨਾ ਸਿੰਘ ਜੀ ਮੈਂਬਰ ਪ੍ਰਧਾਨ ਸਾਨੂੰ ਮਿਲਿਆ ਪਿੰਡ ਦੇ ਵਿੱਚ ਮੂਹਰੇ ਲਾਉਣ ਨੂੰ। ਤਾਂ ਅਸੀਂ ਮੂਹਰੇ ਨਹੀਂ ਲਾਉਣਾ, ਅਸੀਂ ਆਪ ਹੀ ਨਾਲ ਲੱਗ ਕੇ ਤੁਰਾਂਗੇ। ਅਸੀਂ ਵਾਅਦਾ ਕਰਦੇ ਹਾਂ ਇੰਨੀ ਸੰਗਤ ਦੇ ਵਿੱਚ, ਨਗਰ ਦੇ ਵਿੱਚ ਬੈਠੇ ਹੋਏ, ਮੈਂ ਆਪਣੇ ਵੱਲੋਂ ਵੀ ਅਤੇ ਆਪਣੇ ਜਿਹੜੇ ਭਾਈਵਾਲ ਕਾਂਗਰਸ ਪਾਰਟੀ ਦੇ ਹੋਰ ਵੀ ਦਰਜਨ ਦਰਜਾ ਅਹੁਦੇਦਾਰ ਨੇ
ਤੇ ਕਿਵੇਂ ਗਰੀਬਾਂ ਦਾ ਖੂਨ ਚੂਸ ਰਿਹਾ। ਡੀਸੀ ਬਠਿੰਡਾ ਹੁਣ ਵੀ ਉੱਥੇ ਉਹੀ ਅਹਿਮਦ ਸ਼ਬਦ ਪਰੇ ਬੈਠੇ ਆ ਜਿਹੜੇ ਹੁਣ ਡੀਸੀ ਲੱਗੇ ਹੋਏ ਬਣੇ। ਇਹੀ ਡੀਸੀ 2 ਸਾਲ ਪਹਿਲਾਂ ਵੀ ਬਠਿੰਡੇ ਹੁੰਦੇ ਸੀਗੇ। ਇਹਨਾਂ ਕੋਲ ਸਾਡਾ ਬੈਠ ਕੇ ਫੈਸਲਾ ਹੋਇਆ ਸੀਗਾ ਤੇ ਮੈਂ ਜਾ ਕੇ ਉੱਥੇ ਆ ਪੁੱਛ ਲਓ ਜਾ ਕੇ ਬਠਿੰਡੇ ਵਾਲੇ ਜਿਹੜੇ ਪੱਲੇਦਾਰਾਂ ਦਾ ਕੰਮ ਕਰਦੇ ਆ, ਇਸੇ ਠੇਕੇਦਾਰ ਕੋਲੋਂ ਮੈਂ ਜਿਹੜਾ 90 ਪੈਸੇ ਦਿੰਦਾ ਸੀ, 2 ਰੁਪਏ 10 ਪੈਸੇ ਦਵਾਏ ਸੀਗੇ। ਸੋ ਇਸ ਕਰਕੇ ਇਹ ਜੇ ਠੱਗਾਂ ਤੋਂ ਬਚਣ ਦੀ ਲੋੜ ਹੈ, ਇਹ ਮਾਹੌਲ ਖਰਾਬ ਕਰ ਰਹੇ ਆ।